ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। bbmb nangal ਵਰਕਸ਼ਾਪ ਦੇ ਐਕਸੀਅਨ ਖਿਲਾਫ ਕਰਮਚਾਰੀ ਉਸ ਵਕਤ ਭੜਕ ਗਏ ਜਦੋਂ ਨਵੇਂ ਆਏ ਐਕਸੀਅਨ ਨੇ ਬਿਨਾਂ ਕਿਸੇ ਕਾਰਨ ਕੁਝ ਮੁਲਾਜ਼ਮਾਂ ਦੀਆਂ ਕਥਿਤ ਤੌਰ ਤੇ ਬਦਲੀਆਂ ਕਰ ਦਿੱਤੀਆਂ, ਜਿਸ ਨੂੰ ਲੈ ਕੇ ਗੁੱਸੇ ਵਿੱਚ ਆਏ ਮੁਲਾਜ਼ਮਾਂ ਨੇ ਗੇਟ ਤੇ ਐਕਸੀਅਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਨਾਅਰੇਬਾਜ਼ੀ ਵਿੱਚ ਮਹਿਲਾ ਕਰਮਚਾਰੀਆਂ ਨੇ ਵੀ ਹਿੱਸਾ ਲਿਆ।
ਗੰਦੇ ਅਫਸਰ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ, ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
bbmb ਦੇ ਮਾਨਤਾ ਪ੍ਰਾਪਤ ਕਰਮਚਾਰੀ ਸੰਗਠਨ ਭਾਖੜਾ ਮਜ਼ਦੂਰ ਸੰਘ, ਇੰਟਕ ਅਤੇ ਸਹਿਯੋਗੀ ਸੰਗਠਨਾਂ ਨੇ ਪ੍ਰਧਾਨ ਸਤਨਾਮ ਸਿੰਘ ਦੀ ਅਗਵਾਈ ਵਿੱਚ ਇੱਕ ਸੁਰ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਹ ਧਰਨਾ ਪ੍ਰਦਰਸ਼ਨ ਤਦ ਤੱਕ ਜਾਰੀ ਰਹੇਗਾ ਜਦੋਂ ਤੱਕ ਮੁਲਾਜ਼ਮਾਂ ਦੀਆਂ ਬਦਲੀਆਂ ਰੁਕ ਨਹੀਂ ਜਾਂਦੀਆਂ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਜਿਹੜੇ ਬੱਚ- ਜਿਹੜੇ ਲੱਗੇ ਹੋਏ ਐ ਵੀ ਹਾਂ ਉਹਨਾਂ ਦੀਆਂ ਸੇਵਾ ਕਰਾਵਣ ਕਰਨ ਨੂੰ ਲੱਗੇ, ਉਹਨਾਂ ਦੇ ਪੱਲਿਓਂ ਪੈਸੇ ਲੈ ਕੇ ਇਹ ਉਹਨਾਂ ਦੇ ਪੱਲਿਓਂ ਪੈਸੇ ਲੈ ਕੇ ਇਹ ਚਾਹਾਂ ਪੀਂਦੇ ਨੇ। ਇਹ ਕੋਈ ਕਾਨੂੰਨ, ਇਹ ਇੰਨੀ ਚਮਚਾਗਿਰੀ ਆ, ਅੰਦਰ ਪੂਰਾ ਗਰੁੱਪ ਬੈਠਿਆ ਹੁੰਦਾ, ਬਾਹਰ ਇੰਨੀ ਏਸੀ ਦੀ ਧੁੱਪ ਹੁੰਦੀ ਹੈ, ਇੰਨੀ ਬਾਹਰ ਧੁੱਪ ਹੈ ਔਰ ਏਸੀ ਦੀ ਇੰਨੀ ਗਰਮੀ, ਉਹਦੇ ਬਿਲਕੁਲ ਸਾਹਮਣੇ ਕੁਰਸੀ ਡਾਈ ਜਾਂਦੀ, ਇਧਰੋਂ ਦੀ ਕੁਰਸੀ ਇੱਧਰ ਨਹੀਂ ਹੋਣੀ ਚਾਹੀਦੀ, ਇਧਰੋਂ ਦੀ ਕੁਰਸੀ ਇੱਧਰ ਨਹੀਂ ਹੋਣੀ ਚਾਹੀਦੀ। ਇੰਨੀ ਲੇਡੀਜ਼ ਦੇ ਨਾਲ ਇੱਥੇ ਨਾ ਇਨਸਾਫੀ ਹੋ ਰਹੀ ਹੈ, ਹੱਦ ਤੋਂ ਵੱਧ ਗਈ ਇਹ ਨਾ ਇਨਸਾਫੀ।
ਇਹ ਨਾ ਜੀ ਸਾਡੀ ਜਿਹੜੀ ਹੈਗੀ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਕਮੀ ਹੋ ਗਈ ਵੀ ਮੁਲਾਜ਼ਮਾਂ ਦੀ, ਪਰ ਇਹ ਅਫਸਰਸ਼ਾਹੀ ਜਿਹੜੀ ਹੈਗੀ ਹੈ ਮੁਲਾਜ਼ਮਾਂ ਨੂੰ ਜਿਹੜੀ ਤੰਗ ਕਰ ਰਹੀ ਹੈ ਬਦਲੀਆਂ ਦੇ ਕਰਕੇ। ਨੰਗਲ ਵਰਕਸ਼ਾਪ ਦਾ ਮਸਲੇ ਸੀਗੇ। ਨੰਗਲ ਵਰਕਸ਼ਾਪ ਦੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਨਾ ਜੀ ਬਦਲੀਆਂ ਕੀਤੀਆਂ ਗਈਆਂ। ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਜਈਆਂ ਦੀਆਂ ਇਹਨਾਂ ਨੇ ਆਪਸੀ ਜਿਹੜੀ ਹੈਗੀ ਆ ਸ਼ਫਲਿੰਗ ਕੀਤੀ, ਟਰਾਂਸਫਰਾਂ ਕੀਤੀਆਂ। ਉਸ ਵੇਲੇ ਵੀ ਅਸੀਂ ਕਿਹਾ ਹੈਗਾ ਵੀ ਜਿੱਦਾਂ ਕੰਮ ਚੱਲਦਾ ਉੱਦਾਂ ਚੱਲਣ ਦੋ, ਐਡਾ ਬੜਾ ਗੱਲ ਨਹੀਂ ਹੈਗੀ। ਪਰ ਇੱਕ ਜਿਹੜੇ ਇੱਥੇ ਨਵੇਂ ਅਫਸਰ ਸਾਹਿਬਾਨ ਆਏ ਆ, ਉਹਨਾਂ ਨੇ ਆਪਣਾ ਜਿਹੜਾ ਰਵੱਈਆ ਬੜਾ ਅੜੀਅਲ ਸੁਭਾਅ ਦਾ ਰੱਖਿਆ ਵਾ ਸੀਗਾ। ਅਸੀਂ ਉਹਨਾਂ ਨਾਲ ਬੇਨਤੀ ਵੀ ਕੀਤੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਵੀ ਯਾਰ ਇੱਦਾਂ ਨਾ ਤੁਸੀਂ ਕਰੋ ਪਹਿਲਾਂ। ਉਸ ਤੋਂ ਬਾਅਦ ਆ ਹੁਣ ਜਿਹੜੀਆਂ ਹੈਗੀਆਂ ਕਲਾਸ ਫੋਰ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਗਈਆਂ, ਉਹਦੇ ਵਿੱਚ ਸਾਡੇ ਕੋਲ ਅਪਰੋਚ ਕੀਤੀ ਗਈ ਕਰਮਚਾਰੀਆਂ ਵੱਲੋਂ ਵੀ ਸਾਡੇ ਨਾਲ ਨਜਾਇਜ਼ ਜਿਹੜਾ ਧੱਕਾ ਹੋ ਰਿਹਾ ਹੈਗਾ। ਉਸ ਨੂੰ ਲੈ ਕੇ ਅਸੀਂ ਮੈਨੇਜਮੈਂਟ ਦੇ ਧਿਆਨ ਦੇ ਵਿੱਚ ਲਿਆਂਦਾ ਗਾ, ਐਸਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਯਾਰ ਇਹ ਜਿਹੜੀ ਗੱਲ ਹੈ ਸਰ, ਇੱਥੇ ਗੱਲ ਠੀਕ ਨਹੀਂ ਚੱਲ ਰਹੀ ਹੈ, ਜਿੱਦਾਂ ਸਿਸਟਮ ਚੱਲ ਰਿਹਾ ਉੱਦਾਂ ਕਰੋ, ਇੱਕ ਪਿਕ ਐਂਡ ਚੂਜ਼ ਨਾ ਕਰੋ, ਇੱਕ ਨੂੰ ਬਦਲਤਾ ਦੂਜੇ ਨੂੰ ਬਦਲਤਾ। ਇਹ ਕਿਸੇ ਅਫਸਰ ਦੀ ਜਿਹੜੀ ਪਰਸਨਲ ਰੰਜਿਸ਼ ਹੈ। ਤੇ ਉਹਦੇ ਵਿੱਚ ਇੱਕ ਐਸਡੀਓ ਸਾਹਿਬ ਨਾਲ ਜਿਹੜਾ ਗਾ ਇੱਕ ਬੰਦੇ ਪਰ ਜਿਹੜਾ ਹੈਗਾ ਸਪੈਸ਼ਲੀ ਸਾਨੂੰ ਇਹ ਲੱਗਿਆ ਪਤਾ ਵੀ ਇੱਕ ਠੇਕੇਦਾਰ ਨੂੰ ਕੰਮ ਅਲਾਟ ਕੀਤਾ ਗਿਆ ਵਾਗਾ ਇੱਥੇ ਜਿਹੜੀ ਸਾਫ ਸਫਾਈ ਦਾ, ਪਰ ਉਹ ਬੰਦੇ ਨੂੰ ਟੌਰਚਰ ਕਰਨ ਲਈ ਜਿਹੜਾ ਹੈਗਾ ਉਹਦੇ ਨਾਲ ਲਗਾਇਆ ਜਾਂਦਾ ਹੈਗਾ ਸਪੈਸ਼ਲੀ, ਜਦੋਂ ਕਿ ਉਹਦੀ ਉਹ ਟ੍ਰੇਡ ਦਾ ਕੰਮ ਨਹੀਂ ਹੈ।
ਉਹਦੇ ਬਾਰੇ ਜਿਹੜਾ ਗਾ ਅਸੀਂ ਉਹਨਾਂ ਨੂੰ ਸਮਝਾਇਆ ਵੀ ਇੱਦਾਂ ਨਾ ਕਰੋ। ਉਸ ਤੋਂ ਬਾਅਦ ਜਿਹੜੀ ਚਲੋ ਐਸਸੀ ਸਾਹਿਬ ਨੇ ਸਾਡੀ ਗੱਲ ਸੁਣ ਕੇ ਜਿਹੜੀ ਹੈਗੀ ਹੈ ਉਹਨਾਂ ਕੁਛ ਬਦਲੀਆਂ ਨੂੰ ਨਹੀਂ ਕੀਤਾ, ਇੱਕ ਬਦਲੀ ਜਿਹਦੇ ਬਾਰੇ ਅਸੀਂ ਗੱਲ ਕਰਦੇ ਤੇ ਉਹਦੀ ਜਿਹੜੀ ਹੈਗੀ ਆ ਹੋਰ ਡਿਵੀਜ਼ਨ ਦੇ ਵਿੱਚ ਬਦਲੀ ਕਰ ਦਿੱਤੀ। ਇਹ ਪਰਸੋਂ ਦੇ ਆਰਡਰ ਹੋਏ ਵੇ ਜੀ, ਪਰ ਸਾਨੂੰ ਜਿਹੜਾ ਕੱਲ੍ਹ ਵੀ ਨਹੀਂ ਉਹਨੂੰ ਰਿਲੀਵ ਕੀਤਾ ਗਿਆ ਲੜਕੇ ਨੂੰ। ਕੱਲ੍ਹ ਵੀ ਉਹਨੂੰ ਜਿਹੜਾ ਗਾ ਸਵੇਰ ਤੇ ਲੈ ਕੇ ਸ਼ਾਮ ਤੱਕ ਉਸ ਬਣਾ ਕੇ ਉਹਦੀ ਵੀਡੀਓ ਇਕੱਲੇ ਦੀ ਵਿਚਾਰੇ ਦੀ ਜਿਹੜੀ ਆ ਵੀ ਤੂੰ ਕਿਆ ਕੰਮ ਕਰਿਆ ਕਰਦਾ, ਕਹੀ ਚਲਾਇਆ ਕਰਦਾ, ਦਾਤੀ ਵੱਢਿਆ, ਜਦੋਂ ਕਿ ਉਹਦੀ ਟ੍ਰੇਡ ਦਾ ਕੰਮ ਨਹੀਂ ਹੈ। ਉਹ ਜਿਹੜਾ ਹੈਗਾ ਵੀਡੀਓ ਆਪਣੇ ਪਤਾ ਨਹੀਂ ਆਪਣੇ ਕੋਲ ਰੱਖਿਆ ਕਰਦਾ ਜਾਂ ਕਿਸੇ ਨੂੰ, ਇਹ ਜਿਹੜਾ ਕਿ ਬਿਲਕੁਲ ਜੀ ਜਿਹੜਾ ਮੌਲਿਕ ਅਧਿਕਾਰਾਂ ਦਾ ਖਨਨ ਹੈ, ਕਿਸੇ ਬੰਦੇ ਦੀ ਜਿਹੜੀ ਕਿ ਇੱਦਾਂ ਦੀ ਜਿਹੜੀ ਐਕਸਪਲੋਇਟੇਸ਼ਨ ਕਰਨਾ, ਉਹਦੇ ਟ੍ਰੇਡ ਤੋਂ ਅਲੱਗ ਕੰਮ ਕਰਨਾ ਔਰ ਇਕੱਲੇ ਨੂੰ ਜਿਹੜਾ ਹੈਗਾ ਕੰਮ ਦੇ ਕੇ ਜਿਹੜਾ ਵੀਡੀਓ ਬਣਾ ਕੇ ਭੇਜਣਾ। ਇਹਦੇ ਬਾਰੇ ਜਿਹੜਾ ਅਸੀਂ ਅੱਜ ਇਕੱਠੇ ਹੋਏ ਸੀਗੇ ਸਵੇਰੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਬੰਦੇ ਨੂੰ ਲੀਵ ਨਹੀਂ ਕੀਤਾ, ਹਲੇ ਤੱਕ ਇਹਨਾਂ ਬੰਦਿਆਂ ਨੇ ਉਹ ਬੰਦੇ ਨੂੰ ਲੀਵ ਨਹੀਂ ਕੀਤਾ ਮੁਲਾਜ਼ਮ ਨੂੰ। ਤੇ ਉਹ ਇੱਦਾਂ ਦੀਆਂ ਤੇ ਹੋਰ ਵੀ ਜਿਹੜੀਆਂ ਇੱਥੇ ਵਰਕਸ਼ਾਪ ਦੀਆਂ ਸਮੱਸਿਆਵਾਂ ਸੀਗੀਆਂ, ਉਹਦਾ ਸੰਬੰਧ 'ਚ ਅਸੀਂ ਅੱਜ ਗੇਟ ਮੀਟਿੰਗ ਕੀਤੀ ਹੈ। ਉਹਦੇ ਬਾਅਦ ਅਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਜੇ ਉਸ ਬੰਦੇ ਦੇ ਜਿਹੜੇ ਉੱਪਰ ਆਰਡਰ ਹੋਏ ਵੇ ਹਲੇ ਤੱਕ ਇੰਪਲੀਮੈਂਟ ਨਹੀਂ ਕੀਤੇ ਜਾਂਦੇ, ਲੀਵ ਨਹੀਂ ਕੀਤਾ, ਅਸੀਂ ਇਸੇ ਇੱਦਾਂ ਹੀ ਬੈਠਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਦ ਤੱਕ ਇਹ ਜਿਹੜੇ ਆਰਡਰ ਇੰਪਲੀਮੈਂਟ ਨਹੀਂ ਕੀਤੇ ਜਾਂਦੇ। ਇਸ ਕਰਕੇ ਜਿਹੜੇ ਕਿ ਸਾਰੇ ਮੁਲਾਜ਼ਮ ਸਾਥੀ ਇਕੱਠੇ ਹੋਏ ਵੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕਿਸੇ ਕਰਮਚਾਰੀ ਨਾਲ ਇੱਦਾਂ ਹੀ ਧੱਕਾ ਹੁੰਦਾ ਰਿਹਾ ਤਾਂ ਮੈਨੇਜਮੈਂਟ ਦੇ ਖਿਲਾਫ ਨੰਗਲ ਭਾਖੜਾ ਮਜ਼ਦੂਰ ਸੰਘ ਇੰਟਕ ਅਤੇ ਸਾਂਝੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਸਾਡੇ ਨਾਲ ਹੈਗੀਆਂ ਗੀਆਂ, ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਮੁਲਾਜ਼ਮਾਂ ਦੇ ਹੱਕਾਂ ਲਈ ਖੜੀਆਂ, ਪਹਿਲਾਂ ਵੀ ਖੜੀਆਂ, ਅੱਗੇ ਨੂੰ ਵੀ ਖੜੂਗੀਆਂ।
ਅ- ਇਸ ਤਰ੍ਹਾਂ ਸੀਗਾ ਜੀ ਕਿ ਵੀ ਸਾਡੇ ਕੁਝ ਇਹ ਨਵੇਂ ਐਕਸੀਅਨ ਸਾਹਿਬ ਆਏ ਹੋਏ ਹੈਗੇ ਆ ਔਰ ਇਹਨਾਂ ਨੇ ਲੋਕਾਂ ਦੀਆਂ ਆਂਦੇ ਟਰਾਂਸਫਰਾਂ ਸ਼ੁਰੂ ਕਰਤੀਆਂ। ਉਹਦੇ 'ਚ ਐਸ ਡੀ ਓ ਵੀ ਸੀਗੇ, ਉਹਦੇ 'ਚ ਜੇ ਈ ਵੀ ਸੀਗੇ, ਉਹ 'ਚ ਦੂਜੇ ਵਰਕਮੈਨ ਵੀ ਸੀਗੇ ਅਤੇ ਥੱਲੇ ਵਾਲੇ ਜਿਹੜੇ ਸਟਾਫ ਸੀਗਾ, ਕੋਈ ਸਕਿਲਡ ਲੇਬਰ ਸੀ, ਕੋਈ ਦੂਜਾ ਸੀਗਾ ਸੀਗਾ ਸਾਰਿਆਂ ਦੇ ਕਰਤੀਆਂ। ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰ ਰਹੇ ਸੀ ਕਿ ਇੱਦਾਂ ਹਿਲਚੁਲ ਨਾ ਕਰੋ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਜਿੱਥੇ ਇੱਥੇ ਬੰਦਾ ਲੱਗਿਆ ਕੰਮ ਠੀਕ ਕਰ ਰਿਹਾ ਹੈਗਾ, ਤੁਹਾਨੂੰ ਕੋਈ ਦਿੱਕਤ ਹੈ ਤਾਂ ਸਾਨੂੰ ਦੱਸੋ, ਅਸੀਂ ਉਹਦਾ ਕੋਈ ਨਾ ਕੋਈ ਹੱਲ ਕੱਢਦੇ ਹਾਂ। ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਟਰਾਂਸਫਰਾਂ ਚੱਲ ਰਹੀਆਂ ਸੀਗੀਆਂ, ਉਸ ਸਾਡੀ ਗੱਲ ਵੀ ਚੱਲ ਰਹੀ ਸੀ। ਇਹ ਅਸੀਂ ਫਿਰ ਅਸੀਂ ਐਨ ਐਮ ਸੀ ਨਾਲ ਗੱਲ ਕੀਤੀ। ਹੁਣ ਰੀਸੈਂਟਲੀ ਡਾਇਰੈਕਟ ਇੱਕ ਜਿਹੜਾ ਆਪਣਾ ਟਰਾਂਸਫਰ ਕੀਤੀ ਮੁੰਡਾ ਰਾਮ ਪ੍ਰਕਾਸ਼ ਦੀ ਕੀਤੀ, ਉਸ ਤੋਂ ਬਾਅਦ ਰਣਜੀਤ ਕੌਰ ਦੀ ਕਰਤੀ। ਤੁਸੀਂ ਹੈਰਾਨ ਹੋ ਕੇ ਰਣਜੀਤ ਕੌਰ ਨੂੰ ਚੱਕ ਕੇ ਇਹਨਾਂ ਨੇ ਟ੍ਰੇਨਿੰਗ ਸੈਂਟਰ ਲਾਤਾ, ਜਿੱਥੇ ਬੰਦੇ ਨੂੰ ਰਾਤ ਨੂੰ ਬਾਰਾਂ ਵਜੇ ਵੀ ਤਾਲਾ ਖੋਲ੍ਹਣਾ ਪੈਂਦਾ ਹੈਗਾ, ਉਹਨਾਂ ਦੇ ਬੈੱਡ ਸ਼ੀਟਾਂ ਵੀ ਸੈੱਟ ਕਰਨੀਆਂ ਪੈਂਦੀਆਂ ਹੈਗੀਆਂ, ਉਹਨਾਂ ਨੂੰ ਅਟੈਂਡ ਵੀ ਕਰਨਾ ਪੈਂਦਾ ਹੈਗਾ, ਉਹਨਾਂ ਦੇ ਚਾਹ ਪਾਣੀ ਦਾ ਪ੍ਰਬੰਧ ਕਰਨਾ ਪੈਂਦਾ। ਅਸੀਂ ਉਹਨਾਂ ਨੂੰ ਕਹਿੰਦੇ ਰਹੇ ਕਿ ਮੇਲ ਨੂੰ ਲਾਓ, ਫੀਮੇਲ ਨੂੰ ਕਿਸੇ ਨਾਲ ਲਾਓ, ਔਰ ਇਹ ਰਾਮ ਪ੍ਰਕਾਸ਼ ਜਾਣ ਨੂੰ ਵੀ ਤਿਆਰ ਸੀਗਾ, ਪਰ ਇਹਨਾਂ ਨੇ ਇਹ ਚੀਜ਼ ਬਿਲਕੁਲ ਨਹੀਂ ਸੁਣੀ। ਇਹਨਾਂ ਨੇ ਚੱਕ ਕੇ ਉਹਦੇ ਆਰਡਰ ਆਪਣਾ ਟ੍ਰੇਨਿੰਗ ਸੈਂਟਰ ਦੇ ਕਰਤੇ। ਔਰ ਵੱਡੀ ਗੱਲ ਇਹਦੀ ਗੱਲ ਹੈ, ਚਲੋ ਕੋਈ ਨਹੀਂ, ਆਰਡਰ ਹੋ ਗਏ, ਕੋਈ ਨਹੀਂ। ਇਹਨਾਂ ਨੇ ਕੀ ਕੀਤਾ ਉਸ ਤੋਂ ਉੱਪਰ ਕਿ ਉਸ ਬੰਦੇ ਨੂੰ ਚੱਕ ਕੇ ਜਿੱਦ ਨਾਲ ਪਹਿਲੇ ਉਹ ਆਪਣੇ ਘਰ ਕੰਮ ਕਰਵਾਉਂਦੇ ਰਹੇ, ਫਿਰ ਜਿੱਦ ਨਾਲ ਚੱਕ ਕੇ ਇਹਨਾਂ ਨੇ ਉਹਨੂੰ ਸਫਾਈ 'ਤੇ ਲਾਤਾ, ਉਹਦੇ ਹੱਥ 'ਚ ਕਹੀ ਫੜਾਤੀ। ਸਾਡੇ ਕੋਲ ਕਲਿੱਪਾਂ ਹੈਗੀਆਂ ਇਸ ਚੀਜ਼ ਦੀਆਂ। ਉਹ ਸਵੇਰੇ ਕੰਮ ਕਰਦਾ ਪਿਆ ਔਰ ਮਿੰਟ ਮਿੰਟ ਦੀ ਕਲਿੱਪ ਇਹ ਅਫਸਰਾਂ ਨੂੰ ਭੇਜ ਰਹੇ ਸੀ, ਉਹ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ ਹੈਗਾ। ਇਸ ਤੋਂ ਜ਼ਿਆਦਾ ਮਾੜਾ ਹਾਲ bbmb ਦਾ ਕਦੀ ਅਫਸਰਾਂ ਦੇ ਹੋਇਆ ਨਹੀਂ ਹੈਗਾ ਕਿ ਜਿੱਥੇ ਇੱਕ ਇੱਕ ਕਲਿੱਪ ਬੰਦੇ ਜਾਰੀ ਹੈ ਕਿ ਕੰਮ ਕਰ ਨਹੀਂ ਰਿਹਾ। ਉਹ ਕੋਈ ਬੰਧੂਆ ਮਜ਼ਦੂਰ ਨਹੀਂ ਸੀਗਾ। ਨਾਰਾਜ਼ ਬੰਦੇ ਅੰਦਰੋਂ ਮੈਸੇਜ ਹੁਣ ਆ ਗਿਆ ਹੈ ਸਾਨੂੰ ਉਹਨਾਂ ਉਹਨਾਂ ਨੇ ਇਹ ਗੱਲ ਕਹਿਤੀ ਹੈਗੀ ਕਿ ਵੀ ਬੰਦਾ ਡਿਪਾਰਚਰ ਦੇਵੇ ਤੇ ਆਪਣਾ ਨਵੀਂ ਜਗ੍ਹਾ ਤੇ ਜੁਆਇਨ ਕਰੇ। ਔਰ ਅਸੀਂ ਇਹ ਇੱਥੇ ਨਹੀਂ ਹੈਗਾ, ਅਸੀਂ ਇਹ ਬੱਚੇ ਨੂੰ ਤਾਂ ਜੁਆਇਨ ਕਰਾ ਦੇਣਾ, ਕੋਈ ਸਮੱਸਿਆ ਨਹੀਂ ਹੈਗੀ ਹੈ। ਇਸ ਤੋਂ ਬਾਅਦ ਅਗਰ ਐਕਸੀਅਨ ਨੇ ਕੋਈ ਇੱਦਾਂ ਜ਼ਰੂਰਤ ਕੀਤੀ ਜਾਂ ਕਿਸੇ ਐਸਡੀਓ ਨੇ ਜ਼ਰੂਰਤ ਕੀਤੀ, ਤਾਂ ਅਸੀਂ ਮੇਲਾਂ ਤਿਆਰ ਕਰ ਲਈਆਂ ਹੈ, ਸੀ ਬੀ ਸੀਬੀਓ ਨੂੰ ਲਿਖਣ ਵਾਲੇ ਹੈ, ਮਨੋਹਰ ਲਾਲ ਖੱਟੜ ਜੀ ਨੂੰ ਲਿਖਣ ਵਾਲੇ ਹੈ, ਆਪਣਾ ਹਰਿਆਣਾ ਦੇ ਚੀਫ ਮਿਨਿਸਟਰ ਨੂੰ ਲਿਖਣ ਆਏ ਕਿ ਇਹ ਬੰਦੇ ਜਿਹੜੇ ਇੱਕ ਸੀ ਡੀ ਸੀ ਚਾਰਜ ਹੁੰਦਾ ਜੀ, ਉਹ ਐਸਡੀਓ ਕੱਚੇ ਤੌਰ ਤੇ ਆਪਣਾ ਲੱਗਿਆ ਹੁੰਦਾ, ਇਹ ਸੀ ਡੀ ਸੀ ਚਾਰਜ ਤੇ ਲੱਗਿਆ ਹੋਇਆ ਹੈਗਾ ਕਿ ਇਹਦੇ ਸੀ ਡੀ ਸੀ ਚਾਰਜ ਹਟਾਓ, ਇਹਨੂੰ ਦੁਬਾਰਾ ਜੇਈ ਬਣਾਓ, ਇਹਨੂੰ ਪਤਾ ਲੱਗਿਆ ਵੀ ਕਿ ਨੌਕਰੀ ਕਿੱਦਾਂ ਹੁੰਦੀ ਹੈਗੀ।
ਅਨੀਤਾ ਅਨੀਤਾ ਸ਼ਰਮਾ। ਅੱਜ ਦਾ ਜੀ ਇਹ ਹੈ ਵੀ ਅੱਜ ਮਤਲਬ ਕਿ ਐਕਸੀਅਨ ਜਿਹੜੇ ਵਰਕਸ਼ਾਪ ਐਕਸੀਅਨ ਹੈ ਇਹਨਾਂ ਦੇ ਔਰ ਜਿਹੜੇ ਇਹਨਾਂ ਦੇ ਐਸਡੀਓ ਹੈ, ਇਹਨਾਂ ਦਾ ਅਤਿਆਚਾਰ ਇੰਨਾ ਵੱਧ ਗਿਆ ਸੀਗਾ, ਮਤਲਬ ਕਿ ਹੱਦ ਹੀ ਕਰਤੀ ਇਹਨਾਂ ਨੇ। ਲੇਡੀਜ਼ ਵਾਸਤੇ ਤਾਂ ਮਤਲਬ ਬਹੁਤ ਬੁਰਾ ਹਾਲ ਹੈ। ਲੇਡੀਜ਼ ਵਿਚਾਰੀਆਂ ਡਰਦੀਆਂ ਨਹੀਂ ਬੋਲਦੀਆਂ ਵੀ ਸਾਡੀਆਂ ਬਦਲੀਆਂ ਹੋ ਜਾਣਗੀਆਂ, ਇਸ ਕਰਕੇ ਵਿਚਾਰੀਆਂ ਨਿਕਲ ਕੇ ਬਾਹਰ ਨਹੀਂ ਆ ਰਹੀਆਂ। ਪਰ ਕੁਝ ਲੇਡੀਜ਼ ਸਾਡੇ ਕੋਲ ਆਈਆਂ, union as a ladies being ਕਰਕੇ ਮੇਰੇ ਕੋਲ ਆਈਆਂ ਵੀ ਬਹੁਤ ਵੀ ਦੋ ਸਾਲਾਂ ਤੋਂ ਮਤਲਬ ਪਹਿਲਾਂ ਵੀ ਪਰੇਸ਼ਾਨੀ ਤਾਂ ਚੱਲ ਰਹੀ ਹੈ, ਲੇਕਿਨ ਹੁਣ ਇਹ ਦੋ ਜਦ ਦੇ ਇਹ ਐਕਸੀਅਨ ਆਏ ਹੈ, ਇਹਨਾਂ ਨੇ ਤਾਂ ਅਤੀਓ ਹੀ ਕਰਤੀ ਹੈ। ਇੱਥੇ ਤੱਕ ਕਿ ਜਿਹੜੀਆਂ ਉਹਨਾਂ ਦੇ ਮਤਲਬ ਲੱਗੀਆਂ ਹੋਈਆਂ ਲੇਡੀਜ਼ ਕੰਮ ਕਰਨ ਵਾਲੀਆਂ, ਉਹਨਾਂ ਦੇ ਕੋਲੋਂ ਹੀ ਪੈਸੇ ਲੈ ਕੇ ਉਹ ਚਾਹਾਂ ਪੀਤੀਆਂ ਜਾਂਦੀਆਂ। ਉਹ ਕਿੰਨੇ ਕੁ ਪੈਸੇ ਕਮਾ ਰਹੀਆਂ ਜਾਂ ਕਿੰਨੀ ਕੁ ਉਹਨਾਂ ਦੀ ਤਨਖਾਹਾਂ ਨੇ? ਕਿਆ ਅਫਸਰਾਂ ਕੋਲ ਇਹਨਾਂ ਲਈ ਚਾਹ ਪੀਣ ਲਈ ਵੀ ਪੈਸੇ ਨਹੀਂ ਬਚੇ? ਇੰਨਾ ਬੁਰਾ ਹਾਲ ਹੈ। ਤੇ ਫਿਰ ਦੂਸਰੀ ਗੱਲ ਇਹ ਹੈ ਵੀ ਇੰਨਾ ਮਤਲਬ ਕਿ ਜਦੋਂ ਇਹ ਤੀਸਰੇ ਦਿਨ ਬਦਲੀ, ਤੀਸਰੇ ਦਿਨ ਕਿਸੇ ਮਾੜੀ ਮਾੜੀ ਗੱਲ ਉੱਤੇ ਬਦਲੀ ਕੀਤੀ ਜਾਂਦੀ ਹੈ। ਕੋਈ ਉਸਦਾ ਕਿਸੇ ਨੇ ਜੇ ਕੋਈ ਕੰਮ ਨਹੀਂ ਕਰ ਰਿਹਾ ਤਾਂ ਤਾਂ ਬਦਲੀ ਕਰੋ ਤੁਸੀਂ, ਵੀ ਨਹੀਂ ਕੰਮ ਕਰ ਰਿਹਾ ਤਾਂ ਤੁਸੀਂ ਬਦਲੀ ਕਰ ਸਕਦੇ ਹੋ, ਤੁਹਾਡਾ ਅਧਿਕਾਰ ਹੈ। ਲੇਕਿਨ ਜਦੋਂ ਮਤਲਬ ਲੇਡੀਜ਼ ਕੰਮ ਕਰ ਰਹੀਆਂ ਜਾਂ ਬੰਦੇ ਕੰਮ ਕਰ ਰਹੇ ਹੈ, ਤਾਂ ਫੇਰ ਤਾਂ ਅਤਿਆਚਾਰ ਨਾ ਕਰੋ, ਇੰਨਾ ਅਤਿਆਚਾਰ ਨਹੀਂ ਚੱਲਣਾ।
ਜਦੋਂ ਇਸ ਸੰਬੰਧ ਦੇ ਵਿੱਚ ਜਾਣਕਾਰੀ ਲੈਣ ਲਈ ਵਰਕਸ਼ਾਪ ਨੰਗਲ ਦੇ ਐਕਸੀਅਨ ਅਮਰਿੰਦਰ ਸਿੰਘ ਨਾਲ ਸੰਪਰਕ ਕਰਨਾ ਚਾਹਿਆ ਤੇ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਮਨਾ ਕਰ ਦਿੱਤਾ। ਬਿਨਾਂ ਕੈਮਰੇ ਜਾਣਕਾਰੀ ਦਿੰਦੇ ਹੋਏ ਐਕਸੀਅਨ ਅਮਰਿੰਦਰ ਸਿੰਘ ਨੇ ਕਿਹਾ ਕਿ ਅੱਜ ਕਰਮਚਾਰੀਆਂ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹ ਬਿਨਾਂ ਕਿਸੇ ਨੋਟਿਸ ਦੇ ਹੈ ਅਤੇ ਇਹ ਲੋਕ ਰਣਨੀਤੀ ਦੇ ਤਹਿਤ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।